ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਆ ਕਿ ਸਾਰੇ ਜਾਣੇ ਠੀਕ ਠਾਕ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਵੀਡੀਓ ਤੁਹਾਨੂੰ ਕਿਸ ਤਰੀਕੇ ਦੀ ਲੱਗੀ। ਹਾਂਜੀ, ਅੱਜ ਦਾ ਸਾਡਾ ਨਵਾਂ ਟੌਪਿਕ ਹੈ। ਟੌਪਿਕ ਤਾਂ ਸਾਡਾ ਇੱਕੋ ਹੀ ਆ, ਆਪਣੇ ਫੇਸ ਦੀ ਬਿਊਟੀ ਜਾਂ ਅਸੀਂ weight loss ਤੇ ਵੀਡੀਓ ਬਣਾਉਂਦੇ ਆ। ਤੇ ਅੱਜ ਅਸੀਂ ਜਿਹੜਾ ਵਾ ਉਹ ਤੁਹਾਡੇ ਵਾਸਤੇ ਇੱਕ ਨਵੀਂ ਰੈਮੇਡੀ ਲੈ ਕੇ ਆਏ ਆ, ਕਿਉਂਕਿ ਨਿੱਤ ਨਵਾਂ ਦਿਨ ਤੇ ਨਵਾਂ ਪੈਕ ਜਿਹੜਾ ਵੀ ਕਿਸੇ ਦੀ ਸਕਿਨ ਨੂੰ ਸੂਟ ਕਰਦਾ ਹੈ, ਕਿਉਂਕਿ ਹਰ ਪੈਕ ਜਿਹੜਾ ਵਾ ਹਰ ਕਿਸੇ ਦੀ ਸਕਿਨ ਵਾਸਤੇ ਜਿਹੜਾ ਵਾ ਉਹ ਨਹੀਂ ਬਣਿਆ ਹੁੰਦਾ। ਆਪੋ ਆਪਣੀ ਸਕਿਨ ਦਾ ਜਿਹੜੀ ਟੋਨ ਵਾ, ਆਪੋ ਆਪਣੀ ਸਕਿਨ ਦਾ ਜਿਹੜਾ ਵਾ ਉਹ ਟੈਕਸਚਰ ਵਾ ਉਹ ਅਲੱਗ ਹੁੰਦਾ ਹੈ। ਕਿਸੇ ਨੂੰ ਬੇਸਨ ਸੂਟ ਕਰਦਾ ਹੈ, ਕਿਸੇ ਨੂੰ ਮੁਲਤਾਨੀ ਮਿੱਟੀ ਸੂਟ ਕਰਦੀ ਹੈ, ਕਿਸੇ ਨੂੰ ਜਿਹੜਾ ਵਾ ਉਹ ਕੋਕੋਨਟ ਆਇਲ ਸੂਟ ਕਰਦਾ ਹੈ, ਕਿਸੇ ਨੂੰ ਜਿਹੜਾ ਬਦਾਮਾਂ ਦਾ ਤੇਲ ਸੂਟ ਕਰਦਾ ਹੈ। ਤੇ ਜਿਸ ਤਰੀਕੇ ਦੀ ਕਿਸੇ ਦੀ ਸਕਿਨ ਦਾ ਜਿਹੜਾ ਵਾ ਉਹ ਟੈਕਸਚਰ ਹੁੰਦਾ ਹੈ, ਤੁਸੀਂ ਉਸੇ ਤਰੀਕੇ ਦੇ ਨਾਲ ਤੁਸੀਂ ਆਪਣੀ ਸਕਿਨ ਦੇ ਅਕੋਰਡਿੰਗ ਜਿਹੜਾ ਵਾ ਉਹ ਕੋਈ ਵੀ ਪੈਕ, ਕੋਈ ਵੀ ਰੈਮਡੀ ਉਹਨੂੰ ਯੂਜ਼ ਕਰ ਸਕਦੇ ਹੋ। ਇਸ ਕਰਕੇ ਅਸੀਂ ਤੁਹਾਡੇ ਨਾਲ ਜਿਹੜੇ ਅਲੱਗ-ਅਲੱਗ ਪੈਕ ਜਿਹੜੇ ਆ ਉਹ ਸ਼ੇਅਰ ਕਰਦੇ ਰਹਿੰਦੇ ਆ ਕਿ ਜਿਹੜੇ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਹੁੰਦੇ ਨੇ ਤੁਹਾਡੇ ਸਕਿਨ ਕੇਅਰ ਵਾਸਤੇ। ਤੇ ਕਿਉਂਕਿ ਕਿਸੇ ਦੀ ਨਾਰਮਲ, ਡਰਾਈ, ਕਿਸੇ ਦੀ ਆਇਲੀ ਸਕਿਨ ਹੁੰਦੀ ਆ, ਤੇ ਇਸ ਕਰਕੇ ਸਕਿਨ ਦੇ ਅਕੋਰਡਿੰਗ ਸਾਨੂੰ ਜਿਹੜੀਆਂ ਇਹ ਚੀਜ਼ਾਂ ਯੂਜ਼ ਕਰਨੀਆਂ ਪੈਂਦੀਆਂ ਨੇ। ਤੇ ਇਹਨਾਂ ਦਾ ਕੋਈ ਵੀ ਹਾਰਮ ਨਹੀਂ ਹੈਗਾ, ਕਿਉਂਕਿ ਇਹ ਕੈਮੀਕਲ ਬੇਸ ਨਹੀਂ ਹੁੰਦੀਆਂ, ਨੈਚੁਰਲ ਜਿਹੜੀਆਂ ਸਾਡੀ ਕਿਚਨ ਦੇ ਵਿੱਚ ਅਵੇਲੇਬਲ ਹੁੰਦੀਆਂ ਨੇ, ਜਿਹੜੀਆਂ ਚੀਜ਼ਾਂ ਸਾਡੀਆਂ ਡਰੈਸਿੰਗ ਟੇਬਲ ਤੇ ਮੌਜੂਦ ਹੁੰਦੀਆਂ ਨੇ, ਅਸੀਂ ਜਸਟ ਉਹਨਾਂ ਚੀਜ਼ਾਂ ਤੋਂ ਹੀ ਜਿਹੜਾ ਵਾ ਜਸਟ ਇੱਕ ਦੋ ਇਨਗਰੀਡੀਐਂਟ ਦੇ ਨਾਲ, ਇੱਕ ਦੋ ਚੀਜ਼ਾਂ ਦੇ ਨਾਲ ਹੀ ਅਸੀਂ ਆਪਣੇ ਫੇਸ ਦੀ, ਆਪਣੀ ਸਕਿਨ ਦੀ ਕੇਅਰ ਕਰ ਲੈਂਦੇ ਹਾਂ। ਤੇ ਵੀਡੀਓ ਨੂੰ ਲੰਬਾ ਨਾ ਕਰਦੇ ਹੁੰਦੇ ਨਾ ਕਰਦੇ ਹੋਏ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਅੱਜ ਅਸੀਂ ਕਿਹੜੀ ਵੀਡੀਓ ਲੈ ਕੇ ਆਏ ਹਾਂ। ਅੱਜ ਅਸੀਂ ਲੈ ਕੇ ਆਏ ਹਾਂ ਦਹੀਂ ਤੇ ਗੁੜ ਵਾਲਾ ਜਿਹੜਾ ਫੇਸ਼ੀਅਲ, ਇਹਨੂੰ ਫੇਸ਼ੀਅਲ ਕਹਿ ਲਓ, ਇਹਨੂੰ ਪੈਕ ਕਹਿ ਲਓ। ਤੇ ਅਸੀਂ ਦਹੀਂ ਦੇ ਵਿੱਚ ਜਿਹੜਾ ਵਾ ਗੁੜ ਜਿਹੜਾ ਹੁੰਦਾ ਏ ਉਹਨੂੰ ਐਡ ਕਰਕੇ, ਅੱਗੇ ਮੈਂ ਤੁਹਾਡੇ ਨਾਲ ਦਹੀਂ ਦੇ ਵਿੱਚ ਖੰਡ ਜਿਹੜੀ ਚੀਨੀ ਆ ਉਹਨੂੰ ਐਡ ਕਰਕੇ ਉਹ ਚੀਜ਼ ਤੁਹਾਡੇ ਨਾਲ ਸ਼ੇਅਰ ਕੀਤੀ। ਜਿਹੜਾ ਗੁੜ ਵਾ, ਦੇਸੀ ਗੁੜ, ਉਹ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਹੁੰਦਾ ਹੈ, ਉਹ ਸਾਡੇ ਖਾਣ ਵਾਸਤੇ ਵੀ ਬਹੁਤ ਵਧੀਆ ਹੈ, ਸਾਡੇ ਫੇਸ ਤੇ ਲਗਾਉਣ ਵਾਸਤੇ ਵੀ ਬਹੁਤ ਵਧੀਆ। ਤੇ ਇਹ ਪੈਕ ਦੇ ਨਾਲ ਸਾਡੇ ਜਿਹੜੇ ਆ ਸਕਿਨ ਦੇ ਜਿਹੜੇ ਵਾਲ ਵਾ, ਹੇਅਰ ਵਾ, ਜਿਹੜੇ ਸਾਡੇ ਅਨਵਾਂਟਡ ਹੇਅਰ ਵਾ ਉਹ ਵੀ ਰਿਮੂਵ ਹੋ ਜਾਂਦੇ ਨੇ ਤੇ ਸਾਡੀ ਸਕਿਨ ਦੀ ਜਿਹੜੀ ਟੋਨ ਉਹ ਵੀ ਗੋਰੀ ਹੁੰਦੀ ਹੈ। ਤੁਸੀਂ ਇਹ ਪੈਕ ਲਗਾ ਕੇ ਦੇਖਿਓ, ਤੁਹਾਡੀ ਸਕਿਨ ਦਾ ਟੈਕਸਚਰ, ਤੁਹਾਡੀ ਸਕਿਨ ਦੀ ਰੰਗਤ ਜਿਹੜੀ ਉਹਦੇ ਵਿੱਚ ਜ਼ਰੂਰ ਨਿਖਾਰ ਆਵੇਗਾ। ਤੇ ਇਹਦੇ ਵਾਸਤੇ ਸਾਨੂੰ ਸਭ ਤੋਂ ਪਹਿਲਾਂ ਚਾਹੀਦਾ ਹੈ ਗੁੜ। ਇਹ ਦੇਖੋ ਗੁੜ, ਜਸਟ ਥੋੜਾ ਜਿਹਾ ਹੀ ਗੁੜ ਚਾਹੀਦਾ ਜਿੰਨਾ ਕੁ ਸਾਡੇ ਫੇਸ ਵਾਸਤੇ ਚਾਹੀਦਾ ਹੈ।
ਤੇ ਮੈਂ ਇਹ ਅੱਧਾ ਕੁ ਚਮਚ ਚਮਚ ਅੱਧਾ ਕੁ ਚਮਚ ਦੇ ਤਕਰੀਬਨ ਇਹ ਗੁੜ ਵਾ, ਤੇ ਇਹਨੂੰ ਜਿਹੜਾ ਵਾ ਬਿਲਕੁਲ ਬਰੀਕ ਕਰ ਲਿਆ। ਤੁਸੀਂ ਸ਼ੱਕਰ ਵੀ ਲੈ ਸਕਦੇ ਹੋ। ਤੇ ਇਹਨੂੰ ਬਿਲਕੁਲ ਬਰੀਕ ਕਰ ਲਿਆ ਤੇ ਬਰੀਕ ਕਰਕੇ ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਜੀ, ਇਹ ਹੈ ਮੇਰੇ ਕੋਲ ਚੌਲਾਂ ਦਾ ਪਾਣੀ। ਜਿਹੜੇ ਚੌਲ ਅਸੀਂ ਉਬਾਲਦੇ ਆ, ਖਾਣ ਵਾਸਤੇ ਉਬਾਲੇ ਸੀ, ਉਹਦੇ ਵਿੱਚੋਂ ਅਸੀਂ ਪਾਣੀ ਥੋੜ੍ਹਾ ਜਿਹਾ ਕੱਢ ਲਿਆ ਸੀ ਤੇ ਇਹਦੇ ਵਿੱਚ ਅਸੀਂ ਇੱਕ ਚਮਚ ਦੇ ਲਗਭਗ ਚੌਲਾਂ ਦਾ ਪਾਣੀ ਐਡ ਕਰ ਦਿੱਤਾ ਹੈ। ਜਿਹੜਾ ਚੌਲਾਂ ਦਾ ਪਾਣੀ ਆ, ਉਹ ਸਾਡੀ ਸਕਿਨ ਦੇ ਉੱਤੇ ਬਰਾਈਟਨੈਸ ਲਿਆਉਣ ਵਿੱਚ ਤੇ ਸਕਿਨ ਦੇ ਵਾਈਟ ਟੋਨ ਲਿਆਉਣ ਵਿੱਚ ਬਹੁਤ ਹੈਲਪ ਕਰਦਾ ਹੈ। ਜਿਹੜੇ ਜੈਪਨੀਜ਼ ਹੁੰਦੇ ਆ, ਜਾਪਾਨ ਦੇ ਲੋਕ, ਕੋਰੀਅਨ ਸਕਿਨ ਹੁੰਦੀ ਆ, ਉਹਨਾਂ ਦੀ ਜਿਹੜੀ ਖੂਬਸੂਰਤੀ ਦਾ ਰਾਜ ਜਿਹੜੇ ਚਾਵਲ ਹੁੰਦੇ ਨੇ, ਚਾਵਲ ਤੋਂ ਬਣੀ ਜਿਹੜੀ ਕਰੀਮ ਉਹ ਜਿਹੜੀਆਂ ਜ਼ਿਆਦਾ ਯੂਜ਼ ਕਰਦੇ ਨੇ, ਚਾਵਲ ਤੋਂ ਬਣੇ ਪ੍ਰੋਡਕਟ ਜਿਹੜੇ ਜ਼ਿਆਦਾ ਯੂਜ਼ ਕਰਦੇ ਨੇ ਆਪਣੇ ਫੇਸ ਤੇ। ਤੇ ਇਹ ਤੁਹਾਡੇ ਸਕਿਨ ਦੇ ਉੱਤੇ ਟਾਈਟਨਸ ਤੇ ਸਕਿਨ ਦੀ ਟੋਨ ਨੂੰ ਵਾਈਟ ਕਰਦਾ ਹੈ। ਤੇ ਇਸ ਚੀਜ਼ ਨੂੰ ਅਸੀਂ ਮਿਕਸ ਕਰਕੇ ਤੇ ਇੱਕ ਅੱਧਾ ਮਿੰਟ ਜਿਹੜਾ ਪਹਿਲਾਂ ਇਹਨੂੰ ਮਿਕਸ ਕਰਕੇ ਰੱਖ ਦੇਵਾਂਗੇ, ਕਿਉਂਕਿ ਜਿਹੜਾ ਗੁੜ ਵਾ ਵਿੱਚ ਥੋੜ੍ਹਾ ਬਹੁਤ ਵੀ ਜਿਹੜਾ ਕੋਈ ਮੋਟਾ ਢੇਲੀ ਵਗੈਰਾ, ਦਾਣਾ ਵਗੈਰਾ ਹੈਗਾ ਹੈ, ਉਹ ਇੱਕਦਮ ਮੈਲਟ ਹੋ ਜਾਵੇਗਾ। ਤੇ ਫਿਰ ਉਨੀ ਦੇਰ ਤੱਕ ਅਸੀਂ ਕੀ ਕਰਾਂਗੇ, ਅਸੀਂ ਆਪਣੇ ਫੇਸ ਨੂੰ ਸਾਫ਼ ਕਰਾਂਗੇ। ਤੇ ਫੇਸ ਨੂੰ ਸਾਫ਼ ਕਿਹਦੇ ਨਾਲ ਕਰਨਾ ਹੈ? ਤੁਸੀਂ ਥੋੜ੍ਹਾ ਜਿਹਾ ਦੁੱਧ ਲੈ ਲਓ, ਕੱਚਾ ਦੁੱਧ ਲੈ ਲਓ ਤੇ ਦੁੱਧ ਦੇ ਵਿੱਚ ਤੁਸੀਂ ਵਾਈਪਸ ਜਾਂ ਕਾਟਨ ਨੂੰ ਡਿਪ ਕਰਕੇ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਤੁਸੀਂ ਦਹੀਂ ਨਾਲ ਵੀ ਕਰ ਸਕਦੇ ਹੋ ਤੇ ਤੁਸੀਂ ਇਹਨੂੰ ਦੁੱਧ ਨਾਲ ਵੀ ਕਰ ਸਕਦੇ ਹੋ। ਪਹਿਲਾਂ ਆਪਣੇ ਸਕਿਨ ਨੂੰ ਤੁਸੀਂ ਚੰਗੀ ਤਰੀਕੇ ਨਾਲ ਸਾਫ਼ ਕਰ ਲੈਣਾ ਹੈ। ਸਾਫ਼ ਕਰਨ ਤੋਂ ਬਾਅਦ ਫੇਰ ਹੀ ਤੁਸੀਂ ਇਹ ਰੈਮਡੀ, ਇਹ ਪੈਕ ਤੁਸੀਂ ਆਪਣੇ ਫੇਸ ਤੇ ਯੂਜ਼ ਕਰਨਾ ਹੈ। ਅਸੀਂ ਆਪਣੇ ਫੇਸ ਨੂੰ ਕਰ ਲਿਆ ਸਾਫ਼ ਤੇ ਸਾਫ਼ ਕਰਨ ਤੋਂ ਬਾਅਦ ਹੁਣ ਅਸੀਂ ਆਪਣੇ ਫੇਸ ਨੂੰ ਵਾਸ਼ ਨਹੀਂ ਕਰਾਂਗੇ, ਕਿਉਂਕਿ ਦੁੱਧ ਹੀ ਲਗਾਇਆ ਹੈ ਤੇ ਇੱਕਦਮ ਫੇਸ ਜਿਹੜਾ ਵਾ ਸਾਫ਼ ਹੋ ਗਿਆ। ਇਹ ਸਾਡਾ ਹੁਣ ਪੈਕ ਲਗਾਉਣ ਵਾਸਤੇ ਜਿਹੜਾ ਰੈਡੀ ਹੈ। ਤੇ ਉਧਰ ਅਸੀਂ ਜਿਹੜਾ ਵਾ ਚੌਲਾਂ ਦੇ ਪਾਣੀ ਦੇ ਵਿੱਚ ਗੁੜ ਨੂੰ ਮਿਕਸ ਕੀਤਾ ਸੀਗਾ, ਉਹ ਚੰਗੀ ਤਰੀਕੇ ਨਾਲ ਮੈਲਟ ਹੋ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਇੱਕ ਚੀਜ਼ ਐਡ ਕਰਾਂਗੇ, ਉਹ ਹੈ ਜੀ ਬੇਸਨ। ਬੇਸਨ ਅਸੀਂ ਇਹਦੇ ਵਿੱਚ ਐਡ ਕਰਾਂਗੇ। ਇਹ ਥੋੜ੍ਹਾ ਜਿਹਾ ਬੇਸਨ ਪਾ ਕੇ ਤੇ ਮੈਂ ਹਮੇਸ਼ਾ ਆਪਣੇ ਡਰੈਸਿੰਗ ਟੇਬਲ ਤੇ ਰੱਖਦੀ ਹਾਂ ਪੈਕ ਬਣਾਉਣ ਵਾਸਤੇ। ਤੇ ਇਹਦੇ ਵਿੱਚ ਅਸੀਂ ਇੱਕ ਚਮਚ ਜਿਹੜਾ ਵਾ ਦੇ ਲਗਭਗ ਬੇਸਣ ਐਡ ਕਰ ਦਵਾਂਗੇ ਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਅਪ ਕਰਾਂਗੇ।
ਇਹ ਬਹੁਤ ਵਧੀਆ ਜਿਹੜਾ ਪੈਕ ਆ ਉਹ ਬਣ ਕੇ ਰੈਡੀ ਹੋ ਜਾਵੇਗਾ ਤੇ ਇਹ ਤੁਹਾਡੀ ਜਿਹੜੀ ਡੈੱਡ ਸਕਿਨ ਆ ਉਹਨੂੰ ਰਿਮੂਵ ਕਰੇਗਾ, ਜਿਹੜੇ ਤੁਹਾਡੇ ਓਪਨ ਪੋਰਸ ਵਾ ਉਹਨਾਂ ਨੂੰ ਸ਼ਰਿੰਕ ਕਰਨ ਦਾ, ਬੰਦ ਕਰਨ ਦਾ ਕੰਮ ਕਰੇਗਾ, ਜਿੰਨੀ ਵੀ ਤੁਹਾਡੇ ਅੰਦਰ ਤੱਕ ਡਸਟ ਗਈ ਆ ਉਹਨਾਂ ਨੂੰ ਬਾਹਰ ਕੱਢਣ 'ਚ, ਤੇ ਜਿੰਨੇ ਵੀ ਅਨਵਾਂਟਡ ਹੇਅਰ ਨੇ ਜਿਹੜੇ ਤੁਹਾਡੇ ਸਕਿਨ ਤੇ, ਜਿਹੜੀ ਚਿੰਨ ਦੇ ਉੱਤੇ ਫਾਲਤੂ ਹੇਅਰ ਨੇ, ਉਹਨਾਂ ਨੂੰ ਰਿਮੂਵ ਕਰਨ ਵਿੱਚ ਹੈਲਪ ਕਰਦਾ ਹੈ। ਤੇ ਬੇਸਨ ਜਿਹੜਾ ਵਰਲਡਸ ਬੈਸਟ ਪੈਕ ਆ, ਬੇਸਨ ਵਾ, ਬੇਸਨ ਦਾ ਪੈਕ ਸਾਡੀ ਸਕਿਨ ਨੂੰ ਜਿਹੜਾ ਠੰਡਕ ਦਿੰਦਾ ਹੈ ਤੇ ਪਲੱਸ ਸਾਡੀ ਜਿਹੜੀ ਰੰਗਤ ਵਾ, ਸਾਡਾ ਰੰਗ ਵਾ, ਉਹਨੂੰ ਗੋਰਾ ਕਰਨ ਵਿੱਚ ਹੈਲਪ ਕਰਦਾ ਹੈ। ਤੇ ਇਹ ਪੈਕ ਬਣ ਕੇ ਬਿਲਕੁਲ ਰੈਡੀ ਆ। ਤੇ ਹੁਣ ਅਸੀਂ ਕੀ ਕਰਾਂਗੇ, ਇਹਨੂੰ ਆਪਣੇ ਫਿੰਗਰਸ ਦੀ ਹੈਲਪ ਦੇ ਨਾਲ ਹੀ ਆਪਣੇ ਫੇਸ ਤੇ ਲਗਾ ਲਾਂਗੇ। ਤੁਸੀਂ ਬਰੱਸ਼ ਦੇ ਨਾਲ ਵੀ ਲਗਾ ਸਕਦੇ ਹੋ। ਇਹ ਯੈਲੋ ਯੈਲੋ ਇਸ ਕਰਕੇ ਆ ਕਿਉਂਕਿ ਮੈਂ ਇਸ ਬੇਸਨ ਦੇ ਵਿੱਚ ਥੋੜ੍ਹੀ ਜਿਹੀ ਜਿਹੜੀ ਆ ਹਲਦੀ ਮਿਕਸ ਕਰਕੇ ਰੱਖੀ ਹੋਈ ਹੈ। ਤੁਸੀਂ ਹਲਦੀ ਐਡ ਕਰ ਸਕਦੇ ਹੋ, ਨਹੀਂ ਕਰਨੀ ਨਹੀਂ ਵੀ ਕਰ ਸਕਦੇ, ਬਟ ਹਲਦੀ ਜਿਹੜੀ ਆ ਉਹ ਸਾਡੇ ਫੇਸ ਵਾਸਤੇ ਬਹੁਤ ਹੀ ਵਧੀਆ ਐਂਟੀਸੈਪਟਿਕ ਆ। ਸਾਡੇ ਫੇਸ ਦੇ ਉੱਤੇ ਜਿੰਨੇ ਵੀ ਪਿੰਪਲਸ ਵਗੈਰਾ ਹੋਏ ਨੇ ਉਹਨਾਂ ਨੂੰ ਹੀਲ ਕਰਨ ਵਿੱਚ ਹੈਲਪ ਕਰਦੀ ਆ। ਇਸ ਕਰਕੇ ਮੈਂ ਪਹਿਲਾਂ ਹੀ ਬੇਸਨ ਦੇ ਵਿੱਚ ਜਿਹੜੀ ਆ ਥੋੜ੍ਹੀ ਜਿਹੀ ਹਲਦੀ ਐਡ ਕਰਕੇ ਮਿਕਸ ਕਰਕੇ ਰੱਖੀ ਹੋਈ ਹੈ। ਤੇ ਪੈਕ ਨੂੰ ਜੇ ਤੁਹਾਡੇ ਫੇਸ ਤੇ ਹੇਅਰ ਨੇ, ਜਿੱਥੇ ਹੇਅਰ ਨੇ ਉੱਥੇ ਤੁਸੀਂ ਇਹਨੂੰ ਜ਼ਿਆਦਾ ਮੋਟੀ ਲੇਅਰ ਵਿੱਚ ਲਗਾ ਲੈਣਾ ਹੈ। ਤੇ ਜਿੰਨੀ ਦੇਰ ਤੱਕ ਇਹ ਪੈਕ ਸੁੱਕਦਾ ਨਹੀਂ ਆ, ਤੁਸੀਂ ਇਹਦੀ ਸੁੱਕਣ ਦੀ ਵੇਟ ਕਰਨੀ ਆ। ਜੀ ਪੈਕ ਆਪਣਾ ਜਿਹੜਾ ਫੇਸ ਤੇ ਪੂਰਾ ਲੱਗ ਗਿਆ ਹੈ ਤੇ ਇਹਨੂੰ ਹੁਣ ਅਸੀਂ ਜਿਹੜਾ ਵਾ ਤਕਰੀਬਨ ਵੀਹ ਪੱਚੀ ਮਿੰਟ ਤਾਂ ਇਹਨੂੰ ਲਗਾ ਕੇ ਸੁਕਾਵਾਂਗੇ, ਤੇ ਜਦੋਂ ਸੁੱਕ ਜਾਵੇਗਾ ਤਾਂ ਫਿਰ ਉਸ ਤੋਂ ਬਾਅਦ ਅਸੀਂ ਜਿਹੜਾ ਜਿਹੜੀ ਡਾਇਰੈਕਸ਼ਨ ਨੂੰ ਸਾਡੇ ਵਾਲ ਨੇ, ਨੀਚੇ ਨੂੰ ਵਾਲ ਹੁੰਦੇ ਨੇ, ਅਸੀਂ ਇਹਨੂੰ ਉੱਪਰ ਨੂੰ ਜਿਹੜਾ ਵਾ ਉਹ ਮਸਾਜ ਕਰ ਕਰਕੇ ਉਤਾਰਾਂਗੇ ਤੇ ਇਹਦੇ ਨਾਲ ਜਿਹੜੇ ਸਾਡੇ ਲੂਈ ਵਰਗੇ ਛੋਟੇ ਵਾਲ ਆ ਉਹ ਹੌਲੀ ਹੌਲੀ ਜਿਹੜੇ ਰਿਮੂਵ ਹੋਣੇ ਸ਼ੁਰੂ ਹੋ ਜਾਣਗੇ। ਤੇ ਇਹ ਨਹੀਂ ਕਿ ਇੱਕ ਵਾਰ ਦੇ ਵਿੱਚ ਹੀ ਸਾਰੇ ਖਤਮ ਹੋ ਜਾਣਗੇ। ਜਦੋਂ ਅਸੀਂ ਇਸ ਪੈਕ ਨੂੰ ਜਿਹੜਾ ਵਾ ਉਹ ਰੈਗੂਲਰ ਯੂਜ਼ ਕਰਦੇ ਰਵਾਂਗੇ, ਰੈਗੂਲਰ ਮੀਨਸ ਕਿ ਤੀਜੇ ਚੌਥੇ ਦਿਨ ਇਹਨੂੰ ਯੂਜ਼ ਕਰਦੇ ਰਵਾਂਗੇ, ਤਾਂ ਹੌਲੀ ਹੌਲੀ ਸਾਰੇ ਵਾਲ ਜਿਹੜੇ ਰਿਮੂਵ ਹੋ ਜਾਣਗੇ। ਤਾਂ ਫਿਰ ਅੱਗੇ ਤੋਂ ਜਿਹੜੇ ਨਵੇਂ ਵਾਲ ਉਹ ਨਹੀਂ ਜਿਹੜੇ ਆਉਣਗੇ, ਕਿਉਂਕਿ ਇਹਦੇ ਵਿੱਚ ਅਸੀਂ ਜਿਹੜਾ ਗੁੜ ਐਡ ਕੀਤਾ ਹੈ, ਉਹ ਮਿੱਠੇ ਦੇ ਨਾਲ ਜਿਹੜਾ ਵਾ ਉਹ ਜਿਹੜੇ ਵਾਲ ਚਿਪਕ ਜਾਂਦੇ ਨੇ, ਤੇ ਫਿਰ ਇਹਦੇ ਨਾਲ ਜਿਹੜੇ ਆ ਉਹ ਜਦੋਂ ਅਸੀਂ ਇਹਨੂੰ ਉੱਪਰ ਨੂੰ ਰਿਮੂਵ ਕਰਾਂਗੇ ਤਾਂ ਵਾਲ ਜਿਹੜੇ ਜੁੜੇ ਹੁੰਦੇ ਨੇ ਉਹ ਨਾਲ ਦੀ ਨਾਲ ਨਿਕਲ ਜਾਂਦੇ ਨੇ, ਤੇ ਇਹਦੇ ਨਾਲ ਸਾਡੀ ਜਿਹੜੀ ਸਕਿਨ ਵਾ ਉਹ ਕਲੀਅਰ ਹੋ ਜਾਂਦੀ ਹੈ। ਹੁਣ ਮੈਨੂੰ ਜਿਹੜਾ ਵਾ ਉਹ ਤਕਰੀਬਨ ਪੰਦਰਾਂ ਮਿੰਟ ਹੋ ਗਏ ਨੇ, ਤੇ ਮੈਂ ਜ਼ਿਆਦਾ ਇਸ ਪੈਕ ਨੂੰ ਨਹੀਂ ਸੁਕਾਵਾਂਗੀ ਕਿਉਂਕਿ ਮੇਰੇ ਫੇਸ ਤੇ ਜਿਹੜੇ ਹੇਅਰ ਜ਼ਿਆਦਾ ਨਹੀਂ ਹੈਗੇ, ਤੇ ਇਸ ਕਰਕੇ ਇਹਨੂੰ ਮੈਂ ਜਿਹੜਾ ਵਾ ਉਹ ਗਿੱਲੇ ਗਿੱਲੇ ਨੂੰ ਥੋੜ੍ਹੀ ਮਸਾਜ ਕਰਕੇ ਤੇ ਇਹਨੂੰ ਉਤਾਰ ਦੇਵਾਂਗੀ। ਜੇ ਤੁਹਾਡੀ ਸਕਿਨ ਦੇ ਉੱਤੇ ਡੈਡਨੈਸ ਹੈਗੀ ਹੈ, ਤੁਹਾਡੇ ਸਕਿਨ ਦੇ ਉੱਪਰ ਜਿਹੜੀ ਤੁਹਾਡੀ ਉੱਪਰਲੀ ਜਿਹੜੀ ਸਕਿਨ ਵਾ, ਚਮੜੀ, ਉਹ ਡੈੱਡ ਹੋ ਚੁੱਕੀ ਹੈ, ਤਾਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਸੁਕਾ ਕੇ ਤੇ ਫਿਰ ਤੁਸੀਂ ਇਹਨੂੰ ਫੇਸ ਨੂੰ ਜਿਹੜਾ ਵਾ ਉਹ ਸਕਰੱਬ ਕਰਕੇ ਤੇ ਫਿਰ ਤੁਸੀਂ ਇਹਨੂੰ ਜਿਹੜਾ ਵਾ ਉਤਾਰੋ। ਜੇ ਤੁਹਾਡੇ ਫੇਸ ਤੇ ਵਾਲ ਵੀ ਆ ਤਾਂ ਤਾਂ ਤੁਸੀਂ ਇਹਨੂੰ ਸੁਕਾ ਕੇ ਉਤਾਰੋ, ਤੇ ਜੇ ਤੁਹਾਡੀ ਸਕਿਨ ਨਾਰਮਲ ਆ ਤਾਂ ਤੁਸੀਂ ਇਹਨੂੰ ਗਿੱਲੇ ਗਿੱਲੇ ਨੂੰ ਹਲਕਾ ਹਲਕਾ ਜਿਹਾ ਮਸਾਜ ਕਰਕੇ ਤੇ ਫਿਰ ਇਹਨੂੰ ਉਤਾਰ ਸਕਦੇ ਹੋ। ਤੇ ਮੈਂ ਜਿਹੜੇ ਪੈਕ ਕੋਈ ਨਾ ਕੋਈ ਯੂਜ਼ ਕਰਦੀ ਰਹਿੰਦੀ ਹਾਂ, ਤੇ ਇਸ ਕਰਕੇ ਮੈਨੂੰ ਜ਼ਿਆਦਾ ਦੇਰ ਰੱਖਣ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਆਪਣੀ ਸਕਿਨ ਦੇ ਅਕੋਰਡਿੰਗ ਇਹਨੂੰ ਵੱਧ ਘੱਟ ਟਾਈਮ ਰੱਖ ਸਕਦੇ ਹੋ। ਇਹਨੂੰ ਹੁਣ ਅਸੀਂ ਜਿਹੜਾ ਵਾ ਹਲਕਾ ਜਿਹਾ ਇਸ ਤਰੀਕੇ ਦੇ ਨਾਲ ਸਕਰਬ ਕਰਕੇ, ਮਸਾਜ ਕਰਕੇ ਤੇ ਹੁਣ ਅਸੀਂ ਇਹਨੂੰ ਉਤਾਰ ਲਵਾਂਗੇ। ਜੇ ਤੁਸੀਂ ਹਲਦੀ ਯੂਜ਼ ਕਰਨੀ ਆ ਤਾਂ ਤੁਸੀਂ ਪਲੀਜ਼ ਜਿਹੜੀ ਮਾਰਕੀਟ ਬੇਸ ਵਾਲੀ ਹਲਦੀ ਯੂਜ਼ ਨਾ ਕਰਿਓ, ਕਿਉਂਕਿ ਉਹਦੇ ਵਿੱਚ ਕੈਮੀਕਲ ਵਗੈਰਾ, ਕਲਰ ਵਗੈਰਾ ਐਡ ਕੀਤੇ ਹੁੰਦੇ ਨੇ। ਫੇਸ ਵਾਸਤੇ ਤੁਸੀਂ ਘਰ ਦੀ ਪੀਸੀ ਹੋਈ ਹਲਦੀ ਜਾਂ ਤੁਸੀਂ ਜਿਹੜੀ ਆ ਉਹ ਸਾਬਤ ਹਲਦੀ ਲਿਆ ਕੇ ਉਹਨੂੰ ਪੀਸ ਕੇ ਉਹਨੂੰ ਯੂਜ਼ ਕਰ ਸਕਦੇ ਹੋ। ਤੇ ਇਹ ਜਿਹੜੀ ਮੈਂ ਯੂਜ਼ ਕੀਤੀ ਆ, ਘਰ ਦੀ ਪੀਸੀ ਹੋਈ ਹਲਦੀ ਆ, ਤੇ ਇਸ ਕਰਕੇ ਇਹਦਾ ਯੈਲੋਪਨ ਕਲਰ ਜ਼ਿਆਦਾ ਹੈ ਤੇ ਇਹ ਸਾਡੇ ਫੇਸ ਵਾਸਤੇ ਵਧੀਆ ਹੁੰਦੀ ਹੈ। ਤੇ ਹੁਣ ਅਸੀਂ ਆਪਣੇ ਫੇਸ ਨੂੰ ਵਾਸ਼ ਕਰ ਕਰ ਲਿਆ ਜਿਹੜਾ ਵਾਸ਼, ਤੇ ਵਾਸ਼ ਕਰਨ ਤੋਂ ਬਾਅਦ ਇਹਨੂੰ ਸਾਫ਼ ਕਰ ਲਵਾਂਗੇ। ਤੇ ਸਾਫ਼ ਕਰਨ ਤੋਂ ਬਾਅਦ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਜਦੋਂ ਅਸੀਂ ਆਪਣੇ ਫੇਸ ਨੂੰ ਸਾਫ਼ ਕਰ ਲੈਂਦੇ ਹਾਂ ਟਾਵਲ ਦੇ ਨਾਲ, ਤੇ ਜਸਟ ਉਸੇ ਟਾਈਮ ਹੀ ਤੁਸੀਂ ਆਪਣੇ ਫੇਸ ਨੂੰ ਜਿਹੜਾ ਵਾ ਉਹ ਮੋਇਸਚਰਾਈਜ਼ ਕਰ ਲੈਣਾ ਹੈ, ਤੇ ਬਿਲਕੁਲ ਸੁੱਕਣ ਦੀ ਵੇਟ ਨਹੀਂ ਕਰਨੀ। ਤੇ ਇਹਦੇ ਉੱਪਰ ਹੁਣ ਅਸੀਂ ਲਗਾਵਾਂਗੇ ਬੀਟ ਰੂਟ ਵਾਲੀ ਜਿਹੜੀ ਆ ਕਰੀਮ ਬਣਾਈ ਸੀ, ਉਹ ਲਗਾਵਾਂਗੇ। ਤੇ ਇਹਦੀ ਵੀਡੀਓ ਮੈਂ ਤੁਹਾਡੇ ਨਾਲ ਜਿਹੜੀ ਆ ਸ਼ੇਅਰ ਕਰ ਚੁੱਕੀ ਆ। ਤੇ ਇਹਨੂੰ ਤੁਸੀਂ ਜਿੰਨੀ ਮਰਜ਼ੀ ਲਗਾ ਸਕਦੇ ਹੋ, ਉਹ ਜਲਦੀ ਤੁਹਾਡੇ ਫੇਸ ਤੇ ਅਬਜ਼ਰਵ ਹੋ ਜਾਂਦੀ ਹੈ ਤੇ ਤੁਹਾਡੀ ਸਕਿਨ ਨੂੰ ਇੱਕਦਮ ਮੋਇਸਚਰਾਈਜ਼ ਤੇ ਸ਼ਾਈਨੀ ਤੇ ਪਿੰਕਿਸ਼ ਕਲਰ ਜਿਹੜਾ ਵਾ ਉਹ ਦਿੰਦੀ ਹੈ।
ਬਹੁਤ ਹੀ ਜ਼ਿਆਦਾ ਇਹ ਸਮੂਥ ਹੈ, ਬਿਲਕੁਲ ਵੀ ਨਹੀਂ ਲੱਗਦਾ ਕਿ ਇਹ ਹੋਮਮੇਡ ਕਰੀਮ ਹੈ, ਬਿਲਕੁਲ ਮਾਰਕੀਟ ਬੇਸਡ ਕਰੀਮ ਵਰਗੀ ਇਹਦੀ ਫਰੈਗਰੈਂਸ ਹੈ। ਤੇ ਇੱਕ ਅੱਧਾ ਮਿੰਟ ਤੁਸੀਂ ਆਪਣੇ ਫੇਸ ਤੇ ਮਸਾਜ ਕਰਨੀ ਹੈ। ਜਦੋਂ ਵੀ ਤੁਸੀਂ ਆਪਣਾ ਫੇਸ ਵਾਸ਼ ਕਰਦੇ ਹੋ, ਫੇਸ ਵਾਸ਼ ਕਰਨ ਤੋਂ ਬਾਅਦ ਤੁਸੀਂ ਇਹਨੂੰ ਟਾਵਲ ਦੇ ਨਾਲ ਸਾਫ਼ ਕਰਦੇ ਹੋ, ਤਾਂ ਤੁਸੀਂ ਨਾਲ ਦੀ ਨਾਲ ਹੀ ਜਿਹੜਾ ਵਾ ਆਪਣੇ ਫੇਸ ਨੂੰ ਜਿਹੜਾ ਮੋਇਸਚਰਾਈਜ਼ ਕਰ ਲਿਆ ਕਰੋ। ਤੇ ਇਹਦੇ ਨਾਲ ਜਿਹੜਾ ਵਾ ਹਲਕਾ ਜਿਹਾ ਗਿੱਲਾਪਨ ਤੁਹਾਡੇ ਫੇਸ ਤੇ ਹੁੰਦਾ, ਉਹਦੇ ਨਾਲ ਤੁਹਾਡਾ ਜਿਹੜਾ ਮੋਇਸਚਰਾਈਜ਼ ਮਿਕਸ ਹੋ ਕੇ ਤੇ ਸਕਿਨ ਨੂੰ ਵਧੀਆ ਜਿਹੜਾ ਵਾ ਉਹ ਸੌਫਟ ਬਣਾਉਂਦਾ ਹੈ, ਤੇ ਜਿਹੜੀ ਤੁਹਾਡੇ ਫੇਸ ਤੇ ਡਰਾਈਨੈਸ ਵਾ ਉਹ ਪੂਰਾ ਦਿਨ ਨਹੀਂ ਆਉਂਦੀ ਹੈਗੀ। ਤੇ ਜਸਟ ਇੰਨਾ ਕੁ ਕਰਨਾ ਹੈ ਤੇ ਇੱਕਦਮ ਤੁਹਾਡਾ ਸ਼ਾਈਨੀ ਫੇਸ ਹੋ ਜਾਂਦਾ ਹੈ। ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਜਿਹੜੀ ਰੈਮੇਡੀ ਹੈ, ਪੈਕ ਆ, ਤੁਹਾਨੂੰ ਪਸੰਦ ਆਇਆ ਹੋਵੇਗਾ ਤੇ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ। ਤੇ ਜੇ ਪਸੰਦ ਆਈ ਹੋਏ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਆ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਤੇ ਬੈਨੀਫੀਸ਼ੀਅਲ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।